ਬਾਬਾ ਕਬੀਰ ਜੀ ਆਪਣੇ ਸ਼ਬਦਾਂ ਵਿੱਚ ਕਹਿੰਦੇ ਨੇ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ, ਹਾਥ ਦੀਪ ਕੂਏ ਪਰੇ ਕਾਹੇ ਕੀ ਖੁਸਲਾਤ। ਬੰਦਿਆ, ਪਰਮਾਤਮਾ ਨੇ ਤੈਨੂੰ ਬੁੱਧੀ ਰੂਪੀ ਦੀਵਾ ਦਿੱਤਾ ਹੈ, ਮਾੜੇ ਤੇ ਚੰਗੇ ਦੀ ਸੋਝੀ ਤੈਨੂੰ ਹੈ। ਕੀਤੇ ਮਾੜੇ ਕਰਮਾਂ ਦਾ ਫਲ ਭੋਗਣਾ ਪੈਣਾ, ਉਸ ਦੇ ਵਿੱਚ ਦੋਸ਼ ਪਰਮਾਤਮਾ ਨੂੰ ਹੀ ਦਿੱਤਾ, ਕਿਉਂਕਿ ਮਨੁੱਖ ਮਾਤਰ ਨੂੰ ਜਿਹਨੂੰ ਸੋਝੀ ਹੈ, ਮਾੜੇ ਤੇ ਚੰਗੇ ਦੀ ਸੋਝੀ ਹੈ। ਬਸ ਇੱਕ ਫਰਕ ਇਹ ਪੈ ਜਾਂਦਾ ਹੈ ਕਿ ਹੱਡਾ ਰੋੜੀ ਦੇ ਵਿੱਚ ਕੰਮ ਕਰਨ ਵਾਲੇ ਬੰਦੇ ਦਾ ਕਹਾਵਤ ਹੈ ਕਿ ਨੱਕ ਮਰ ਜਾਂਦਾ ਹੈ। ਉਸੇ ਤਰ੍ਹਾਂ ਜੋ ਬੰਦਾ ਵਿਕਾਰਾਂ, ਵਿਸ਼ੇ ਵਿਕਾਰਾਂ, ਮਾੜੇ ਕਰਮਾਂ ਦੇ ਵਿੱਚ ਖੁੱਭਿਆ, ਉਹਨੂੰ ਮਾੜੇ ਕੰਮਾਂ ਦੇ ਵਿੱਚੋਂ ਸੂਗ ਆਉਣੋਂ ਹਟ ਜਾਂਦੀ ਹੈ। ਇਸ ਲਈ ਉਹ ਮਾੜੇ ਕੰਮ ਨੂੰ ਮਾੜਾ ਨਹੀਂ ਗਿਣਦਾ। ਪਰ ਇੱਥੇ ਸਮਝਣ ਯੋਗ ਗੱਲ ਇਹ ਹੈ ਸਿੱਖਾ, ਮਾੜੇ ਕੰਮਾਂ ਦੇ ਨਤੀਜੇ ਮਾੜੇ ਤੇ ਚੰਗੇ ਕੰਮਾਂ ਦੇ ਨਤੀਜੇ ਚੰਗੇ ਹੋਣਗੇ। ਹੋ ਸਕੇ ਜ਼ਿੰਦਗੀ ਨੂੰ ਚੰਗੇ ਢੰਗ ਨਾਲ ਜਿਉਣ ਦੀ ਕੋਸ਼ਿਸ਼ ਕਰ, ਤਾਂ ਕਿ ਆਤਮਾ ਜਦੋਂ ਪਰਮਾਤਮਾ ਨਾਲ ਮਿਲੇ ਤਾਂ ਸ਼ਰਮਿੰਦਾ ਨਾ ਹੋਣਾ ਪਵੇ। ਚੰਗੇ ਕੀਤੇ ਕਰਮਾਂ ਨਾਲ ਹੀ ਪਰਮਾਤਮਾ ਦੀ ਅੱਖ ਵਿੱਚ ਅੱਖ ਪਾ ਕੇ ਖੜੋਣ ਜੋਗਾ ਹੋਵੇਂਗਾ। ਨਹੀਂ ਕੀਤੇ ਮਾੜੇ ਕਰਮਾਂ ਵਿੱਚ ਦੁਨਿਆਵੀ ਤੌਰ ਤੇ ਵੀ ਦੇਖੀਏ ਤਾਂ ਮੀਡੀਆ ਵਿੱਚ ਆਉਣ ਟਾਈਮ ਰੁਮਾਲਾਂ ਨਾਲ ਮੂੰਹ ਢੱਕਦੇ ਨੇ, ਕਰਨ ਤੋਂ ਪਹਿਲਾਂ ਨਹੀਂ ਸੋਚਦੇ। ਇਹੀ ਗੱਲ ਹੈ, ਇਹ ਅਧਿਆਤਮਿਕ ਤੌਰ ਤੇ ਵੀ ਜਦੋਂ ਪਰਮਾਤਮਾ ਦੇ ਸਾਹਮਣੇ ਪੇਸ਼ ਹੋਣਾ ਪੈਣਾ ਤੇ ਉੱਥੇ ਸ਼ਰਮਿੰਦਾ ਨਾ ਹੋਣਾ ਪਵੇ। ਇਸ ਲਈ ਸੋਝੀ ਹੁੰਦੇ ਹੋਏ ਵੀ ਮਾੜੇ ਕਰਮ ਕਰੇ ਤਾਂ ਇਸ ਦਾ ਦੋਸ਼ ਪਰਮਾਤਮਾ ਨੂੰ ਨਹੀਂ, ਇਹ ਤੇਰੇ ਆਪਣੇ ਕੀਤੇ ਕਰਮਾਂ ਦਾ ਹੀ ਹੈ।